ਹਾਂਜੀ ਦੋਸਤੋ, ਐਸਪੀ ਸਪਲੀਮੈਂਟ ਤੇ ਤੁਹਾਡਾ ਸਵਾਗਤ ਹੈ। ਮੈਂ Sanjay Singh Paind. ਦੋਸਤੋ, ਮੈਂ ਉਸ ਪਰਿਵਾਰ ਤੋਂ ਜਿਹੜਾ ਹੈਗਾ ਜਿਸ ਪਰਿਵਾਰ 'ਚ ਗਰੀਬੀ ਬਹੁਤ ਜ਼ਿਆਦਾ ਸੀ ਤੇ ਉਸ ਪਰਿਵਾਰ ਤੋਂ ਮੈਂ ਇੱਥੇ ਤੱਕ ਪਹੁੰਚਿਆ ਜਿੱਥੇ ਪਰਿਵਾਰ 'ਚ ਬੱਚਿਆਂ ਨੂੰ ਦਿਹਾੜੀ ਤੇ ਭੇਜਿਆ ਜਾਂਦਾ ਸੀ, ਪੜ੍ਹਾਉਣ ਤੋਂ ਹਟਾ ਲਿਆ ਜਾਂਦਾ, ਪੜ੍ਹਾਈ ਨਹੀਂ ਕਰਵਾਈ ਜਾਂਦੀ ਅੱਗੇ। ਪਰ ਮੈਂ ਇੱਕ ਲਗਾਤਾਰ ਕਈ ਸਾਲ ਜਿਹੜੀ ਉਹ ਕਬੱਡੀ ਖੇਡਿਆ। 4 ਸਾਲ ਮੈਂ ਸਕੂਲ ਵੱਲੋਂ ਸਟੇਟ ਜਿਹੜੀ ਉਹ ਖੇਡਿਆ। ਮੈਂ 2 ਸਾਲ ਜਿਹੜੀ ਨੈਸ਼ਨਲ ਖੇਡਿਆ ਤੇ ਉਸ ਤੋਂ ਇੱਕ ਸਾਲ ਜਿਹੜਾ ਗੋਲਡ ਮੈਡਲ ਵੀ ਪ੍ਰਾਪਤ ਕਰਿਆ। ਤੇ ਮੈਂ ਪਿਛਲੇ 2 ਸਾਲਾਂ ਤੋਂ, 3 ਸਾਲਾਂ ਤੋਂ ਮੈਂ ਲਗਭਗ ਪਾਵਰ ਲਿਫਟਿੰਗ ਦੀ ਜਿਹੜੀ ਗੇਮ ਹੈ ਉਹ ਕਰ ਰਿਹਾ। ਤੇ ਅਸੀਂ ਉਸ 'ਚ ਮੈਂ ਪਾਵਰ ਲਿਫਟਿੰਗ ਦੀ ਸਟੇਟ ਦੋ ਵਾਰ ਜਿਹੜੀ ਉਹ ਖੇਡ ਚੁੱਕਾ, ਪੰਜਾਬ ਖੇਡ ਮੇਲਾ। ਤੇ ਦੋਸਤੋ, ਮੈਂ ਕਈ ਜਿਹੜੇ ਸਟੂਡੈਂਟ ਹੈਗੇ ਆ, ਉਹਨਾਂ ਸਭ ਨੂੰ ਪਾਵਰ ਲਿਫਟਿੰਗ ਦੀ ਟ੍ਰੇਨਿੰਗ ਜਿਹੜੀ ਉਹ ਫਰੀ ਦਿੰਦਾ, ਗਾਈਡੈਂਸ ਸਭ ਨੂੰ ਫਰੀ ਦਿੰਦਾ। ਤੇ ਅਸਲ 'ਚ ਦੋਸਤੋ ਕਹਿਣਾ ਹੋਵੇ, ਅਸੀਂ ਉਹਨਾਂ ਪਰਿਵਾਰਾਂ 'ਚੋਂ ਉੱਠ ਕੇ ਆਏ ਆ ਜਿਹੜੇ ਬਹੁਤ ਜ਼ਿਆਦਾ ਗਰੀਬ, ਦੱਬੇ ਕੁਚਲੇ ਜਿਹੜੇ ਹੈਗੇ ਆ, ਨੌਜਵਾਨ ਹੈਗੇ ਆ। ਤੇ ਇਹ ਰਸਤੇ ਤੇ ਅਸੀਂ ਇਸ ਕਰਕੇ ਆਏ ਆ, ਗੇਮ ਕਰਨ ਦਾ ਸ਼ੌਂਕ ਸ਼ੁਰੂ ਤੋਂ ਸੀ, ਕਬੱਡੀ ਖੇਡਿਆ ਕਰਦੇ, ਕਬੱਡੀ 'ਚ ਗੋਡੇ ਦੀ ਸੱਟ ਵੱਜੀ, ਲਿਗਾਮੈਂਟ ਟੁੱਟ ਗਿਆ, ਆਪਰੇਸ਼ਨ ਕਰਨ ਲਈ ਜਿਹੜੇ ਕਰਵਾਉਣ ਲਈ ਉਹ ਪੈਸੇ ਕਈ ਸਾਲ ਜਿਹੜੇ ਉਹ ਨਹੀਂ ਜੁੜੇ। ਇਸ ਕਰਕੇ ਉਹ ਕਬੱਡੀ ਖੇਡਣੀ ਜਿਹੜੀ ਉਸ 'ਚ ਭੱਜ ਦੌੜ ਹੁੰਦੀ ਆ, ਗੋਡਾ ਨਿਕਲ ਜਾਂਦਾ ਸੀ। ਤੇ ਫਿਰ ਕਬੱਡੀ ਛੱਡ ਕੇ ਮਿਹਨਤ ਕਰਨ ਦਾ ਸ਼ੌਂਕ ਸੀ ਤੇ ਜਿਹੜੀ ਜਿੰਮ ਲਾਈਨ ਚੁਣੀ ਵੀ ਜਿੰਮ ਮਿਹਨਤ ਲਾਇਆ ਕਰਾਂਗੇ। ਉਹ ਤੋਂ ਇਹ ਜਿਹਾ ਜਿਹੜਾ ਉਹ ਕਬੱਡੀ ਦਾ ਜਨੂੰਨ ਤੇ ਸ਼ੌਂਕ ਜਿਹੜਾ ਪੈਦਾ ਹੋਇਆ ਵੀ ਉੱਥੇ ਤੋਂ ਅਸੀਂ ਕੋਚਿੰਗ ਸ਼ੁਰੂ ਕਰਨ ਲੱਗ ਗਏ। ਜਦੋਂ ਕੋਚਿੰਗ ਸ਼ੁਰੂ ਕਰੀ, ਨੌਲੇਜ ਵਧੀ ਤੇ ਅਸੀਂ ਪਾਤੜਾਂ ਵੱਡੀ ਜਿੰਮਾਂ 'ਚ ਜਿਹੜੀ ਉਹ ਕੋਚਿੰਗ ਮੈਨੇ ਉਹ ਕਰੀ ਤੇ ਡਾਈਟ ਪਲਾਨ ਬਣਾਉਣ ਲੱਗੇ ਆ, ਫਿਟਨੈਸ ਦੀਆਂ ਟ੍ਰੇਨਿੰਗਾਂ ਦੇਣ ਲੱਗ ਗਿਆ। ਤੇ ਬਹੁਤ ਦੋਸਤ ਆ ਜਿਹੜੇ ਇਸ ਪਾਤੜਾਂ 'ਚ ਮੈਨੂੰ ਜਿਹੜੇ ਜਾਣਦੇ ਆ, ਉਹਨਾਂ ਦੇ ਬਹੁਤਿਆਂ ਦੇ ਅਸੀਂ ਵਜਨ ਘਟਾਏ ਤੇ ਬਹੁਤਿਆਂ ਦੇ ਅਸੀਂ ਮੈਂ ਵਜਨ ਜਿਹੜੇ ਉਹ ਵਧਾਏ ਵੀ ਹੈਗੇ ਆ, ਮਤਲਬ ਫਿਟਨੈਸ ਜਿਹੜਾ ਮੈਂ ਕੋਚ ਵੀ ਹੈਗਾ। ਅਤੇ ਇਹ ਰਸਤੇ ਆ ਇਸੇ ਕਰਕੇ ਚੁਣਿਆ ਗਿਆ ਵੀ ਅਸੀਂ ਬਸ ਮਿਹਨਤ ਕਰਨ ਦਾ ਸ਼ੌਂਕ ਸੀ। ਪਰ ਆਹ ਸਪਲੀਮੈਂਟ ਸਟੋਰ ਜਿਹੜਾ ਖੋਲ੍ਹਣ ਦਾ ਕਾਰਨ ਕੀ ਆ ਮੇਨ? ਜਿਹੜਾ ਦੋਸਤੋ ਆਰਥਿਕ ਸਮੱਸਿਆ ਜਿਹੜੀ ਉਹ ਸਭ ਨੂੰ ਪਤਾ ਵੀ ਆਰਥਿਕ ਸਮੱਸਿਆ ਮੇਨ ਕਾਰਨ ਹੋ ਸਕਦੀ ਆ ਤੇ ਉਹ ਹੈ ਵੀ ਗਈ ਆ, ਲੋੜ ਹੈ ਪਰਿਵਾਰ ਨੂੰ। ਪਰ ਅਸਲ 'ਚ ਕਾਰਨ ਇਹ ਆ ਵੀ ਸਾਡੇ ਜਿਹੜੇ ਨਵੇਂ ਜਵਾਕ ਆ, ਜਿਹੜੇ ਨਵੇਂ ਮੁੰਡੇ ਆ, ਉਹਨਾਂ ਨੂੰ ਗਲਤ ਰਾਹਾਂ ਤੇ ਜਿਹੜੇ ਅੱਜ ਦੇ ਕੋਈ ਵੀ ਕੋਚ ਲਾ ਲਓ, ਟ੍ਰੇਨਰ ਲਾ ਲਓ, ਜਿਹੜੇ ਉਹ ਗਲਤ ਰਸਤਿਆਂ ਤੇ ਜਿਹੜਾ ਉਹਨਾਂ ਨੂੰ ਉਹ ਚਲਾਉਂਦੇ ਹੈਗੇ ਆ। ਅਸੀਂ ਸਭ ਨੂੰ ਮਾੜਾ ਨਹੀਂ ਕਹਿੰਦੇ, ਨਾ ਅਸੀਂ ਕਿਸੇ ਦਾ ਨਾਮ ਲੈਂਦੇ, ਪਰ ਇੱਕ ਗਲਤ ਫਹਿਮੀ ਵੀ ਫੈਲਾਈ ਜਾਂਦੀ ਆ। ਪਰ ਜਿਹੜੀ ਇਹ ਚੀਜ਼ ਹੈ ਵੀ ਬੱਚਿਆਂ ਨੂੰ ਗਲਤ ਰਾਹ ਪਾਉਣ ਦੀ, ਇਹ ਅਸਲੀਅਤ ਆ। ਬੱਚਿਆਂ ਨੂੰ ਗਲਤ ਰਾਹ ਪਾਇਆ ਜਾਂਦਾ ਪੈਸੇ ਕਮਾਉਣ ਲਈ, ਮਾੜੀ ਚੀਜ਼, ਮਾੜਾ ਸਪਲੀਮੈਂਟ ਜਿਹੜਾ ਬੱਚਿਆਂ ਨੂੰ ਉਹ ਦਿੱਤਾ ਜਾਂਦਾ। ਕੋਈ ਇਹੋ ਜਿਹੇ ਬਹੁਤ ਕੇਸ ਹੈਗੇ ਆ ਸਾਡੇ ਕੋਲੇ, ਸਾਡੇ ਸਟੂਡੈਂਟ ਆਏ ਆ ਜਿਨ੍ਹਾਂ ਦਾ ਕਾਫੀ ਕਾਫੀ ਜਿਹੜਾ ਨੁਕਸਾਨ ਹੋ ਗਿਆ। ਇਹਦੇ ਨਾਲ ਹੀ ਗਲਤਫਹਿਮੀ ਦੋਸਤੋ ਇਹ ਫੈਲਾਈ ਜਾਂਦੀ ਆ ਵੀ ਜਦੋਂ ਉਹ ਬੱਚੇ ਨੇ ਸਪਲੀਮੈਂਟ ਖਾ ਲਿਆ, ਜਦੋਂ ਉਹਨੂੰ ਕੋਈ ਨੁਕਸਾਨ, ਸਾਈਡ ਇਫੈਕਟ ਹੋ ਗਿਆ, ਤਾਂ ਫਿਰ ਸਾਰੇ ਦੋਸਤ ਸਪਲੀਮੈਂਟਸ ਨੂੰ ਜਿਹੜਾ ਮਾੜਾ ਉਹ ਕਹਿਣ ਲੱਗ ਜਾਂਦੇ ਆ। ਪਰ ਨਹੀਂ, ਸਪਲੀਮੈਂਟਸ ਕੋਈ ਮਾੜੇ ਨਹੀਂ ਹੈ। ਇਹ ਸਰੀਰ ਦੇ ਹੀ ਸਾਲਟ ਹੁੰਦੇ ਆ, ਸਰੀਰ ਦੇ ਹਿਸਾਬ ਨਾਲ ਹੀ ਬਣਦੇ ਆ। ਪਰ ਗੱਲ ਹੈ ਕੁਆਲਿਟੀ ਦੀ, ਬੱਚਿਆਂ ਨੂੰ ਕਿਹੜੀ ਕੁਆਲਿਟੀ, ਕੌਣ ਕੀ ਦੇ ਰਿਹਾ, ਬੱਚਿਆਂ ਨੂੰ ਪਰਖ ਨਹੀਂ ਹੋ ਸਕਦੀ ਇਹਨਾਂ ਚੀਜ਼ਾਂ ਦੀ। ਪਰ ਇੱਕ ਵਿਸ਼ਵਾਸ ਹੁੰਦਾ, ਬੱਚਾ ਉਹਨਾਂ ਤੋਂ ਇਹ ਚੀਜ਼ ਲੈ ਲੈਂਦਾ। ਸਾਡੇ ਨਾਲ ਬੱਚੇ ਜਿਹੜੇ ਹੈਗੇ ਆ, ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਆ ਤੇ ਅਸੀਂ ਇਹ ਚੀਜ਼ ਸੋਚੀ ਆ ਵੀ ਅਸੀਂ ਉਹਨਾਂ ਬੱਚਿਆਂ ਨੂੰ ਜਿਹੜੀ ਉਹ ਚੀਜ਼ ਆ ਉਹ ਸਹੀ ਪ੍ਰੋਵਾਈਡ ਜਿਹੜੀ ਕਰਵਾਉਣੀ ਆ ਤੇ ਉਹਨਾਂ ਦਾ ਕੋਈ ਨੁਕਸਾਨ ਜਿਹੜਾ ਉਹਨਾਂ ਨੂੰ ਨਹੀਂ ਕਰਨ ਦੇਣਾ। ਜਿਹੜੇ ਬੱਚੇ ਗੇਮ ਕਰਦੇ ਆ, ਜਿਹੜੇ ਬੱਚੇ ਸਪੋਰਟਸ ਲਾਈਨ 'ਚ ਹੈਗੇ ਆ, ਕਿਸੇ ਵੀ ਤਰ੍ਹਾਂ ਦੀ ਗੇਮ ਆ, ਪ੍ਰੋਟੀਨ, ਮਲਟੀਵਿਟਾਮਿਨ, ਫਿਸ਼ ਆਇਲ ਵਰਗੇ ਜਿਹੜੇ ਸਾਲਟ ਹੈ, ਉਹਨਾਂ ਲਈ ਤੱਤ ਜਿਹੜੇ ਜ਼ਰੂਰੀ ਹੋ ਜਾਂਦੇ ਆ ਲੈਣੇ, ਕਿਉਂਕਿ ਇੱਕ ਆਮ ਇਨਸਾਨ ਨਾਲੋਂ ਜਿਹੜੀ ਦੁਨੀਆ ਇਹ ਚੱਲਦੀ ਫਿਰਦੀ ਆ, ਉਹਨਾਂ ਆਮ ਇਨਸਾਨਾਂ ਨਾਲੋਂ ਇਹ ਲੋਕ, ਇਹ ਸਟੂਡੈਂਟ, ਵਿਦਿਆਰਥੀ, ਇਹ ਜਿਹੜੇ ਖਿਡਾਰੀ ਹੁੰਦੇ ਆ, ਵੱਧ ਜਿਹੜਾ ਵੱਧ ਆ ਉਹ ਕੰਮ ਕਰਦੇ ਆ, ਪ੍ਰੈਕਟਿਸ ਕਰਦੇ ਆ, ਐਕਸਰਸਾਈਜ਼ ਕਰਦੇ ਆ, ਸਰੀਰ ਤੋੜਦੇ ਆ। ਇਸ ਕਰਕੇ ਰਿਕਵਰੀ ਲਈ ਇਹਨਾਂ ਦੋਸਤਾਂ ਨੂੰ, ਇਹਨਾਂ ਖਿਡਾਰੀਆਂ ਨੂੰ ਇਹ ਸਪਲੀਮੈਂਟ ਦੀ ਜਿਹੜੀ ਜ਼ਰੂਰਤ ਪੈਂਦੀ ਆ। ਨਹੀਂ, ਜੇਕਰ ਇਹ ਸਪਲੀਮੈਂਟ ਨਹੀਂ ਖਰੀਦਣਗੇ, ਜੇਕਰ ਡਾਈਟ 'ਚੋਂ ਸਾਲਟ ਨਹੀਂ ਪੂਰੇ ਹੋ ਰਹੇ, ਤਾਂ ਉਹਨਾਂ ਦਾ ਸਰੀਰ ਜਿਹੜਾ ਦੁਖੂਗਾ, ਇੰਜਰੀ ਹੋ ਸਕਦੀ ਹੈ, ਇੰਜਰੀ ਵਧੂਗੀ ਜੇ ਹੋਊਗੀ। ਪਰ ਬੈਨੀਫਿਟ ਇਹਨਾਂ ਦਾ ਇਹੀ ਆ ਵੀ ਇਹ ਸਰੀਰ ਦੇ ਸਾਲਟ ਹੁੰਦੇ ਆ, ਇਹ ਸਰੀਰ ਦੇ ਤੱਤ ਪਹਿਲਾਂ ਮੌਜੂਦ ਹੁੰਦੇ ਆ। ਜਿਵੇਂ ਅਸੀਂ ਆਂਡੇ ਖਾਂਦੇ ਆ, ਉਹਨਾਂ ਚੋਂ ਸਾਨੂੰ ਪ੍ਰੋਟੀਨ ਮਿਲਦਾ, ਜਿਵੇਂ ਅਸੀਂ ਦੁੱਧ ਪੀਂਦੇ ਆ, ਪਨੀਰ ਖਾਂਦੇ ਆ, ਇਹ ਪ੍ਰੋਟੀਨ ਉਹੀ ਚੀਜ਼ ਹੈ। ਵੇਟ ਗੇਨਰ ਕਾਰਬ ਹੁੰਦੇ ਆ। ਇਹ ਕਾਰਬ ਸਾਨੂੰ ਰੋਟੀ ਚੋਂ ਮਿਲਦੇ ਆ, ਚਾਵਲਾਂ ਚੋਂ ਮਿਲਦੇ ਆ, ਆਲੂ ਚੋਂ ਮਿਲਦੇ ਆ। ਕਾਰਬ ਹੁੰਦੇ ਆ, ਮਤਲਬ ਇੱਕ ਪਾਵਰ, ਐਨਰਜੀ ਦਾ ਸਰੋਤ ਹੁੰਦੇ ਆ। ਤੇ ਕੁਝ ਗਲਤ ਜਾਣਕਾਰੀਆਂ ਜਿਹੜੀਆਂ ਮੈਂ ਪਹਿਲਾਂ ਕਲੀਅਰ ਕਰ ਚੁੱਕਿਆ ਜੀ, ਫੈਲਾਈਆਂ ਜਾਂਦੀਆਂ ਨੇ ਗਲਤ ਜਾਣਕਾਰੀਆਂ ਬਹੁਤ ਜ਼ਿਆਦਾ ਇਸ 'ਚ ਹੈਗੀਆਂ ਨੇ ਵੀ ਹਰੇਕ ਟ੍ਰੇਨਰ ਮਾੜਾ, ਹਰੇਕ ਕੋਚ ਮਾੜਾ ਨਹੀਂ। ਪਰ ਅੱਜ ਕੱਲ੍ਹ ਸਸਤੇ ਕਰਕੇ ਤੇ ਇੱਕ ਵਿਸ਼ਵਾਸ ਕਰਕੇ, ਜਿਹੜਾ ਮਹਿੰਗਾ ਕੋਈ ਲੈ ਰਿਹਾ, ਉਹ ਵਿਸ਼ਵਾਸ ਕਰਕੇ ਉੱਥੇ ਫਸ ਰਿਹਾ। ਜੇ ਕੋਈ ਸਸਤਾ ਲੈ ਰਿਹਾ ਤਾਂ ਉਹ ਇੱਕ ਸਸਤੇ ਕਰਕੇ ਉੱਥੇ ਫਸ ਰਿਹਾ। ਇੱਕ ਸਸਤੇ 'ਚ ਉਹ ਇੰਨੇ ਇੰਨੇ ਵੱਡੇ ਡੱਬੇ ਇੰਨੇ ਇੰਨੇ ਦੂਰੋਂ ਜਿਹੜੇ ਉਹ ਪਹੁੰਚਦੇ ਆ, ਇੰਪੋਰਟ ਹੁੰਦੇ ਆ, ਇੰਪੋਰਟਡ ਕਹਿ ਕੇ ਕੋਈ ਡੱਬਾ 3000, 3500 ਦਾ ਵੀ ਜਿਹੜਾ ਵੇਚਿਆ ਜਾਂਦਾ ਹੈ। ਪਰ ਜਿਹੜੀ ਚੀਜ਼ ਇੱਕ ਬਾਹਰੋਂ ਇੰਪੋਰਟ ਹੋ ਕੇ ਆਈ ਹੋਵੇ, ਉਹ ਤੇ ਕਿੰਨੇ ਤਰ੍ਹਾਂ ਦੇ ਟੈਕਸ ਲੱਗੇ ਹੋਣਗੇ, ਉਹ ਓਰੀਜਨਲ ਨਹੀਂ ਹੋ ਸਕਦੀ। ਅਸੀਂ ਇਹ ਗੱਲ ਕਹਿੰਦੇ ਆ ਵੀ ਅਸੀਂ ਓਰੀਜਨਲ ਦਾ ਕੰਮ ਕਰਦੇ ਆ। ਸਾਡੀ ਦੁਕਾਨ ਦੇ ਅੰਦਰ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਪਈ ਜਿਹੜੀ ਓਰੀਜਨਲ ਨਹੀਂ ਹੈਗੀ। ਅਸੀਂ ਹਰੇਕ ਚੀਜ਼ ਦੀ ਗਾਰੰਟੀ ਦਿੰਦੇ ਹਾਂ ਵੀ ਇਹ ਕੋਈ ਨੁਕਸਾਨ ਜਿਹੜਾ ਉਹ ਨਹੀਂ ਕਰੂਗੀ। ਜੇਕਰ ਕਿਸੇ ਚੀਜ਼ ਦਾ ਕੋਈ ਵੀ ਤਰੀਕੇ ਦਾ ਜਿਹੜਾ ਨੁਕਸਾਨ ਹੈ, ਤਾਂ ਅਸੀਂ ਉਹ ਨੁਕਸਾਨ ਬਾਰੇ ਪਹਿਲਾਂ ਦੱਸਦੇ ਹਾਂ ਵੀ ਇਸ ਚੀਜ਼ ਦਾ ਇਹ ਨੁਕਸਾਨ ਜਿਹੜਾ ਉਹ ਹੈਗਾ। ਅਸੀਂ ਉਹਨਾਂ ਨੂੰ ਜਾਣਕਾਰੀ ਦਿੰਦੇ ਹਾਂ, ਉਹਨਾਂ ਦੀ ਬੋਡੀ ਨੂੰ ਪੜ੍ਹਦੇ ਹਾਂ, ਸਟੱਡੀ ਕਰਦੇ ਹਾਂ, ਉਹਨਾਂ ਦੀ ਬੋਡੀ ਦੇ ਸਾਰੇ ਤਰ੍ਹਾਂ ਦੇ ਜਿਹੜੇ ਉਹ ਟੈਸਟ ਵੀ ਅਸੀਂ ਕਰਵਾਉਣੇ ਪੈਂਦੇ ਆ, ਜਦੋਂ ਕਰਵਾਉਂਦੇ ਆ ਤੇ ਉਹਨਾਂ ਦੀ ਬੋਡੀ ਦੇ ਅਕੋਰਡਿੰਗ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ। ਪਰ ਜੇਕਰ ਇੱਕ ਕੋਈ ਨਾਰਮਲ ਇਨਸਾਨ, ਕਿਸੇ ਵੀ ਜਿਹਨੂੰ ਨੌਲੇਜ ਨਹੀਂ ਹੈ, ਕੋਈ ਮਹੀਨਾ, 2 ਮਹੀਨੇ, ਸਾਲ ਪਹਿਲਾਂ ਜਿਹੜਾ ਉਹ ਜਿੰਮ ਲਾਉਣ ਲੱਗ ਗਿਆ, ਥੋੜੇ ਡੋਲੇ ਬਣ ਗਏ, ਸਰੀਰ ਬਣ ਗਿਆ, ਤੇ ਉਹ ਬੰਦਾ ਇਹੋ ਜਿਹੀਆਂ ਚੀਜ਼ਾਂ ਦੇਣ ਲੱਗ ਜੇ, ਪੈਸੇ ਕਮਾਉਣ ਦਾ ਮਾਰਾ, ਆਪਦੀ ਡਾਈਟ ਦਾ ਮਾਰਾ, ਤੇ ਇਹ ਚੀਜ਼ ਬੱਚਿਆਂ ਤੋਂ ਅਸੀਂ, ਬੱਚਿਆਂ ਨੂੰ ਬਚਣ ਲਈ ਅਸੀਂ ਕਹਿੰਦੇ ਆ ਵੀ ਇੱਕ ਨੌਲੇਜ ਪੜ੍ਹੋ ਉਹਨੂੰ ਪਹਿਲਾਂ। ਹਰੇਕ ਚੀਜ਼ ਨੈੱਟ ਤੇ ਪਈ ਆ, ਕੀ ਚੀਜ਼ ਤੁਹਾਡੇ ਸਰੀਰ ਨੂੰ ਲੱਗੂਗੀ ਇਹ ਜਾਣਦਾ ਤਾਂ ਤੁਹਾਡਾ ਕੋਚ ਹੀ ਆ। ਕੋਈ ਆਨਲਾਈਨ ਯੂਟਿਊਬਰ ਜਿਹੜੀ ਇਹ ਚੀਜ਼ ਨਹੀਂ ਜਾਣਦੇ, ਕਿਉਂਕਿ ਉਹਨੇ, ਤੁਹਾਡੇ ਕੋਚ ਨੇ ਤੁਹਾਡਾ ਸਰੀਰ ਦੇਖਿਆ। ਪਰ ਜੇ ਉਹ ਕੋਚ ਹੀ ਆ, ਉਹ ਪੜ੍ਹਿਆ ਲਿਖਿਆ, ਜਾਂ ਉਹਦੀ ਪ੍ਰੈਕਟਿਸ ਹੈਗੀ ਆ, ਜਾਂ ਉਹਦਾ ਫਿਟਨੈਸ ਦਾ ਕੋਰਸ ਹੈਗਾ। ਸਾਡਾ ਐਕਸਪੀਰੀਅੰਸ ਬਹੁਤ ਸਾਲ ਦਾ ਹੈ। ਅਸੀਂ ਨੈਸ਼ਨਲ ਕੈਂਪ ਵੀ ਲਵਾਇਆ, ਅਸੀਂ ਸਟੇਟ ਕੈਂਪ ਵੀ ਲਵਾਇਆ, ਅਸੀਂ ਵੱਡੇ ਵੱਡੇ ਜਿਹੜੇ ਐਮਪੀਐਲ ਜਿਹੜੇ ਸਾਡੇ ਮਾਸਟਰ ਜੀ ਹੁੰਦੇ ਆ, ਅਸੀਂ ਉਹਨਾਂ ਕੋਲ ਵੀ ਜਿਹੜੀ ਕੋਚਿੰਗ ਲਈ ਆ। ਅਸੀਂ ਵੱਡੇ ਵੱਡੇ ਬੋਡੀ ਬਿਲਡਰਾਂ ਨੂੰ ਜਿਹੜਾ ਮਿਲੇ ਆ, ਅਸੀਂ ਐਕਸਪੈਰੀਮੈਂਟ ਕਰਿਆ, ਅਸੀਂ ਹਰੇਕ ਚੀਜ਼ ਦਾ ਆਪਣੇ ਤੇ ਐਕਸਪੈਰੀਮੈਂਟ ਕਰਿਆ, ਐਕਸਪੀਰੀਅੰਸ ਕਰਿਆ, ਫੇਰ ਇੱਥੇ ਆ ਕੇ ਅਸੀਂ ਜਿਹੜਾ ਉਹ ਬੈਠੇ ਆ। ਤੇ ਇੱਥੋਂ ਹੀ ਦੋਸਤੋ ਇੱਕ ਗੱਲ ਹੋਰ ਹੈ ਵੀ ਅਸੀਂ ਗਰੀਬ ਪਰਿਵਾਰ ਤੋਂ ਉੱਠ ਕੇ ਇੱਥੇ ਪਹੁੰਚੇ ਹਾਂ ਤੇ ਹਜੇ ਵੀ ਇਹ ਦੁਕਾਨ ਅਸੀਂ ਇੱਕ ਇੱਕ ਰੁਪਈਆ ਜੋੜ ਕੇ ਜਾਂ ਕਹਿ ਸਕਦੇ ਹੋ ਵੀ ਇਧਰੋਂ ਉਧਰੋਂ ਲੈ ਕੇ ਇਹ ਦੁਕਾਨ ਜਿਹੜੀ ਅਸੀਂ ਤਿਆਰ ਕਰਾਈ ਆ। ਤੇ ਦੁਕਾਨ ਦਾ ਮਕਸਦ ਮੇਨ ਕਿਸੇ ਦਾ ਨੁਕਸਾਨ ਕਰਨਾ ਨਹੀਂ ਹੈ। ਇਸ ਦੁਕਾਨ ਦਾ, ਐਸਪੀ ਸਪਲੀਮੈਂਟ ਦਾ ਮੇਨ ਕੰਮ ਤੁਹਾਨੂੰ ਤੁਹਾਡੀ ਸਿਹਤ ਦੇਣਾ ਹੈ। ਸਿਹਤ ਕਿਹੜੀ ਮਰਜ਼ੀ ਹੋ ਸਕਦੀ ਆ। ਅਸੀਂ ਪਹਿਲਾਂ ਬੱਚੇ ਨੂੰ, ਜੇ ਕੋਈ ਸਾਡੇ ਕੋਲ ਆਂਦਾ, ਉਹਨੂੰ ਡਿਸਪਲਿਨ ਸਿਖਾਉਂਦੇ ਆ। ਡਿਸਪਲਿਨ ਸਿਖਾ ਕੇ, ਅਨੁਸ਼ਾਸਨ ਸਿਖਾ ਕੇ ਅਸੀਂ ਉਹਨੂੰ ਫੇਰ ਜਿਹੜੀ ਉਹ ਇਹਨਾਂ ਤੱਕ ਜਿਹੜੀ ਆਹ ਚੀਜ਼ਾਂ ਨੇ, ਸਪਲੀਮੈਂਟਸ ਨੇ, ਉਹਨਾਂ ਨੂੰ ਜਿਹੜੀਆਂ ਉਹ ਰਿਕਮੈਂਡ ਕਰਦੇ ਆ। ਪਰ ਅੱਜ ਤੱਕ ਜੇਕਰ ਕੋਈ ਬੱਚਾ ਸਾਡੇ ਤੋਂ ਪੁੱਛਦਾ ਸਪਲੀਮੈਂਟਸ ਬਾਰੇ, ਅਸੀਂ ਉਹਨੂੰ ਮੈਂ ਗਾਈਡ ਕਰਦਾ ਨਹੀਂ। ਅੱਜ ਤੱਕ ਮੈਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਭਾਈ ਤੂੰ ਪ੍ਰੋਟੀਨ ਜਿਹੜਾ ਉਹ ਲੈ ਲਾ।
ਦੂਜੀ ਗੱਲ ਦੋਸਤੋ ਇਹ ਆ ਵੀ ਜਿਹੜੇ ਸਾਡੇ ਦੋਸਤ ਪਿੰਡਾਂ 'ਚੋਂ ਕੰਮ ਕਰਦੇ ਆ, ਖੇਡਦੇ ਆ ਗਰਾਊਂਡਾਂ 'ਚ, ਜਿੰਮ ਵੀ ਲਾਉਂਦੇ ਆ, ਹੋਰ ਗੇਮ ਕਰਦੇ ਆ, ਉਹਨਾਂ ਨੂੰ ਸਪਲੀਮੈਂਟ ਦੀ ਜ਼ਰੂਰਤ ਹੁੰਦੀ ਆ। ਜਦ ਮੈਂ ਇਸ ਲਾਈਨ 'ਚ ਆਇਆ, ਮੈਂ ਬੜੇ ਅਸੀਂ ਜਿਹੜੇ ਉਹ ਤਰਲੇ ਕੱਢੇ ਆ, ਦੇਖੇ ਆ, ਅਸੀਂ ਤੁਰੇ ਫਿਰੇ ਆ, ਅਸੀਂ ਇੱਧਰ ਉੱਧਰ ਗਏ ਆ ਵੀ ਸਾਨੂੰ ਸਸਤੇ ਜਿਹੜੇ ਸਪਲੀਮੈਂਟ ਜਿਹੜੇ ਉਹ ਮਿਲ ਜਾਣ, ਘੱਟ ਰੇਟ ਤੇ ਮਿਲ ਜਾਣ ਤੇ ਓਰੀਜਨਲ ਮਿਲ ਜਾਣ। ਪਰ ਇੱਥੇ ਸਾਰੇ ਭਾਈ ਕਹਿ ਕੇ ਉਹ ਮਹਿੰਗਾ ਸਪਲੀਮੈਂਟ ਦੇ ਦਿੰਦੇ ਆ, ਪਰ ਕਈ ਜਿਹੜੇ ਦੋਸਤਾਂ ਦੇ ਵੱਸ ਦਾ ਕੰਮ ਜਿਹੜਾ ਉਹ ਨਹੀਂ ਹੁੰਦਾ, ਉਹ ਨਹੀਂ ਖਰੀਦ ਪਾਉਂਦੇ। ਦੋਸਤੋ, ਅਸੀਂ ਚਾਹੁੰਦੇ ਆ ਵੀ ਸਾਡੇ ਜਿਹੜੇ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਬੱਚੇ ਹੈਗੇ ਆ, ਮੇਰੇ ਭਾਈ ਭੈਣ ਜਿਹੜੇ ਗੇਮ ਕਰਦੇ ਆ, ਜਿਹੜੇ ਅੱਗੇ ਆਉਣਾ ਚਾਹੁੰਦੇ ਆ, ਉਹ ਸਾਡੇ ਜਿਹੜੇ ਉਹ ਸਪਲੀਮੈਂਟ ਵੀ ਲੈਣਾ ਚਾਹੁੰਦੇ ਆ, ਕਿਉਂਕਿ ਕੋਈ ਕਿਸੇ ਨੇ ਜੇ ਨੈਸ਼ਨਲ ਖੇਡਣੀ ਆ, ਉਹ ਨੈਸ਼ਨਲ 'ਚ ਤਾਂ ਹੀ ਮੁਕਾਬਲਾ ਕਰ ਸਕਦਾ ਜੇਕਰ ਉਹਦੇ ਸਾਰੀ ਤਰ੍ਹਾਂ ਦੀ ਡਾਈਟ ਜਿਹੜੀ ਉਹ ਪੂਰੀ ਹੋਊਗੀ, ਮਿਨਰਲ ਜਿਹੜੇ ਉਹ ਪੂਰੇ ਹੋਣਗੇ, ਤੱਤ ਜਿਹੜੇ ਉਹ ਸਾਰੇ ਪੂਰੇ ਹੋਣਗੇ। ਨਹੀਂ ਉਹ ਸਟੇਟ ਤੋਂ, ਨੈਸ਼ਨਲ 'ਚੋਂ ਉਹਦਾ ਸਟੈਮਿਨਾ, ਸਟਰੈਂਥ, ਪਾਵਰ ਜਿਹੜੀਆਂ ਤਿੰਨੇ ਚੀਜ਼ਾਂ ਉਹਦੀਆਂ ਨਹੀਂ ਰਹਿਣੀਆਂ। ਉਹ ਮੁਕਾਬਲਾ ਹੀ, ਉਹ ਮੁਕਾਬਲੇ 'ਚੋਂ ਹੀ ਬਾਹਰ ਆ ਉੱਥੇ ਲਗਭਗ। ਇਸ ਕਰਕੇ ਅਸੀਂ ਉਹਨਾਂ ਦੋਸਤਾਂ ਲਈ ਇਹ ਚੀਜ਼ ਮੇਨ ਮੈਂ ਬਾਰ-ਬਾਰ ਵੀਡੀਓ ਬਣਾ ਕੇ ਆਫਰ ਪਾ ਰਿਹਾ ਇਹ ਵੀ ਜਿਹੜੇ ਦੋਸਤ ਸਾਡੇ, ਅਸੀਂ ਪਹਿਲਾਂ ਆਹ ਚੀਜ਼ਾਂ ਤੇ ਆਫਰ ਵੀ ਦਿੱਤਾ ਵੀ ਅਸੀਂ ਕਿਸੇ ਦੀ ਵੀਡੀਓ ਫੋਟੋ ਨਹੀਂ ਪਾਵਾਂਗੇ, ਜੇਕਰ ਸਾਡੇ ਕੋਲ ਆਣਗੇ, ਅਸੀਂ ਗੇਨਰ ਜਿਹੜੇ ਉਹ ਫ੍ਰੀ ਦਿੱਤੇ ਆ, ਨਾ ਅਸੀਂ ਕਿਸੇ ਦੀ ਪਾਈ। ਜੇ ਦੋਸਤ ਸਾਡੇ ਕੋਈ ਵੀ ਸਪਲੀਮੈਂਟਸ ਜਿਹੜੇ ਲੈਣਾ ਚਾਹੁੰਦੇ ਆ ਗਰੀਬ ਪਰਿਵਾਰਾਂ ਤੋਂ, ਉਹ ਗੇਮ ਕਰਦੇ ਆ, ਉਹ ਸਾਡੇ ਕੋਲ ਆ ਸਕਦੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਉਹਨਾਂ ਨੂੰ ਮੰਨ ਲਓ ਵੀ ਜੇਕਰ ਕਿਰਾਇਆ ਪਿਆ ਸਾਨੂੰ 50 ਰੁਪਏ ਜਾਂ 100 ਰੁਪਏ ਇੱਕ ਸਪਲੀਮੈਂਟ ਦਾ, ਅਸੀਂ ਉਹਨਾਂ ਨੂੰ ਉਹ ਲਾ ਕੇ ਵਿੱਚ ਸਿਰਫ ਉਹੀ ਰੇਟ ਦੇਣਾ, ਉਹਨਾਂ ਦੀ ਮਤਲਬ ਮਦਦ ਕਰਨੀ ਆ ਅਸੀਂ ਵੀ ਉਹ ਬੱਚੇ ਸਾਡੇ ਪਰਿਵਾਰਾਂ ਦੇ ਜਿਹੜੇ ਉਹ ਅੱਗੇ ਆਉਣ। ਕਿਉਂਕਿ ਮੈਂ ਇੱਥੇ ਇਸ ਕਰਕੇ ਬੈਠਾ ਸਪਲੀਮੈਂਟ ਸਟੋਰ ਤੇ, ਨਹੀਂ ਅੱਜ ਅਸੀਂ ਵੀ ਬੜੀ ਵੱਡੀ ਜਿਹੜੀ ਉਹ ਗੇਮ ਅੱਗੇ ਜਾ ਚੁੱਕੇ ਹੁੰਦੇ, ਕਿਉਂਕਿ ਸਾਨੂੰ ਇਹ ਜਿਹੇ ਜਿਹੜੇ ਸਪਲੀਮੈਂਟ ਨਹੀਂ ਮਿਲੇ, ਸਾਨੂੰ ਕਿਸੇ ਦੀ ਮਦਦ ਜਿਹੜੀ ਉਹ ਨਹੀਂ ਮਿਲੀ। ਅਸੀਂ ਗੇਮ 'ਚ ਨੈਸ਼ਨਲ ਖੇਡ ਕੇ ਤੇ ਉਹ ਵੀ ਸਾਡਾ ਕੁਝ ਨਹੀਂ ਬਣਿਆ। ਉਹ ਇਹੀ ਕਾਰਨ ਹੈ ਵੀ ਸਾਨੂੰ ਕਿਸੇ ਦੀ ਜਿਹੜੀ ਉਹ ਹੈਲਪ ਹੈ ਜਿਹੜੀ ਉਹ ਕਿਸੇ ਵੀ ਤਰੀਕੇ ਦੀ ਹੈ ਜਿਹੜੀ ਨਹੀਂ ਮਿਲੀ। ਗਾਈਡ ਨਹੀਂ ਸਾਨੂੰ ਕਿਸੇ ਨੇ ਕਰਿਆ, ਪਰ ਅਸੀਂ ਤੁਹਾਨੂੰ ਗਾਈਡ ਵੀ ਕਰਾਂਗੇ, ਤੁਹਾਡੇ ਲਈ ਹਰ ਤਰ੍ਹਾਂ ਦੀ ਜਿਹੜੀ ਉਹ ਮਦਦ ਵੀ ਕਰਾਂਗੇ। ਦੋਸਤੋ, ਆਖਰੀ ਗੱਲ ਇਹ ਆ ਵੀ ਸਾਡੇ ਦੋਸਤ ਜਿਹੜਾ ਸਟੀਰੋਇਡ ਬਾਰੇ ਜਿਹੜਾ ਪੁੱਛਦੇ ਆ, ਇਸ 'ਚ ਮੈਂ ਇੱਕੇ ਗੱਲ ਕਰੂੰਗਾ ਸਟੀਰੋਇਡ ਤੇ ਵੀ ਜੇਕਰ ਕਿਸੇ ਨੇ ਗੇਮ ਕਰਨੀ ਆ, ਜੇਕਰ ਕਿਸੇ ਨੇ ਗੇਮ ਕਰਨੀ ਆ, ਉਹ ਸਟੀਰੋਇਡ ਵਰਤ ਸਕਦਾ ਲੋੜ ਅਨੁਸਾਰ।
ਨਹੀਂ, ਅੱਜ ਕੱਲ੍ਹ ਤਾਂ ਮੁਕਾਬਲਾ ਇੰਨਾ ਵੱਧ ਗਿਆ ਵੀ ਲੋਕਲ ਕੰਪੀਟੀਸ਼ਨਾਂ 'ਚ ਵੀ ਆਪਾਂ ਨੂੰ ਕੋਈ ਬੰਦਾ ਇਹੋ ਜਿਹਾ ਕੁਝ ਖਾ ਕੇ ਲਾ ਕੇ ਆ ਜਾਂਦਾ ਵੀ ਉਹ ਆਪਾਂ ਨੂੰ ਨੇੜੇ ਵੀ ਨਹੀਂ ਲੱਗਣ ਦਿੰਦਾ। ਪਰ ਜੋ ਇੱਕ ਪ੍ਰੋਫੈਸ਼ਨਲ ਬੰਦਾ ਹੈ, ਉਹ ਸਟੀਰੋਇਡ ਕਰ ਸਕਦਾ। ਜਿਹੜੇ ਸਾਡੇ ਜਵਾਕਾਂ ਨੂੰ, ਨਵੇਂ ਜਵਾਕ ਨੇ ਜਿਹੜੇ ਫਿਟਨੈਸ ਲਈ, ਇੱਕ ਮੋਟਾਪੇ ਲਈ, ਕੋਈ ਘਟਾਉਣ ਲਈ ਗਿਆ, ਉਹਨੂੰ ਵੀ ਸਾਡੇ ਜਿਹੜੇ ਉਹ ਸਟੀਰੋਇਡ ਜਿਹੜਾ ਯੂਜ਼ ਕਰਵਾਇਆ ਜਾਂਦਾ, ਇਹ ਗਲਤ ਹੈ। ਸਿਰਫ ਸਟੀਰੋਇਡ ਪ੍ਰੋਫੈਸ਼ਨਲ ਇਨਸਾਨ ਨੂੰ, ਜਿਹੜਾ ਇੱਕ ਪ੍ਰੋਫੈਸ਼ਨਲ ਬੋਡੀ ਬਿਲਡਰ ਹੈ, ਗੇਮਰ ਹੈ, ਉਹ ਉਹਨਾਂ ਲਈ ਜ਼ਰੂਰੀ ਹੋ ਜਾਂਦੇ ਆ। ਉਹਨਾਂ ਨੇ ਕਿਉਂਕਿ ਗੇਮ ਕਰਨੀ ਆ ਕਈ ਸਾਲ ਪਹਿਲਾਂ, ਕਈ ਸਾਲ ਦੀ, ਤੇ ਇਹ ਉਹਨਾਂ ਲਈ ਇਹ ਹੁੰਦੇ ਆ। ਬਾਕੀਆਂ ਦੋਸਤਾਂ ਲਈ ਇਹ ਸਪਲੀਮੈਂਟ ਜਿਹੜੇ ਹੈਗੇ ਆ, ਹਰੇਕ ਆਮ ਇਨਸਾਨ ਲਈ ਉਹ ਯੂਜ਼ ਕਰ ਸਕਦੇ ਆ, ਵਰਤ ਸਕਦੇ ਆ। ਕੋਈ ਖਿਡਾਰੀਆਂ ਲਈ ਜ਼ਰੂਰੀ ਨਹੀਂ ਹੈਗੇ ਤੇ ਇਹ ਸਾਰੇ ਵਰਤ ਸਕਦੇ ਆ। ਵੇਟ ਘਟਾਉਣ ਦੇ ਵੀ ਸਾਡੇ ਕੋਲ ਪਏ ਆ, ਵੇਟ ਵਧਾਉਣ ਦੇ ਵੀ ਸਾਡੇ ਕੋਲ ਪਏ ਆ, ਸਾਰਾ ਕੁਝ ਸਾਡੇ ਕੋਲ ਹੈਗਾ। ਹਰੇਕ ਚੀਜ਼ ਦੀ ਤੁਹਾਨੂੰ ਜਾਣਕਾਰੀ ਉਹ ਜਿਹੜੀ ਤੁਹਾਨੂੰ ਪਹਿਲਾਂ ਦੇਵਾਂਗੇ। ਧੰਨਵਾਦ ਦੋਸਤੋ, ਐਸਪੀ ਸਪਲੀਮੈਂਟ ਨੂੰ ਜਿਹੜਾ ਤੁਸੀਂ ਪਿਆਰ ਦੇਵੋਗੇ, ਇਹ ਵੀ ਉਮੀਦ ਕਰਦਾ, ਤੇ ਅਸੀਂ ਤੁਹਾਡੇ ਨਾਲ ਹਰ ਤਰ੍ਹਾਂ ਦੀ ਜਿਹੜੀ ਉਹ ਖੜੇ ਰਹਾਂਗੇ। ਅਸੀਂ ਕਦੇ ਵੀ ਜਿਹੜਾ ਅਸੀਂ ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਅਜੇ ਵੀ ਮੰਨ ਲਓ ਅਸੀਂ ਵੀ ਇੰਨੇ ਹੈਗੇ ਆ ਵੀ ਅਸੀਂ ਇਹ ਦੁਕਾਨ ਜਿਹੜੀ ਉਹ ਉਧਾਰ ਤੇ ਪੈਸੇ ਲੈ ਲੈ ਕੇ ਜਿਹੜੀ ਉਹ ਤਿਆਰ ਕਰੀ ਆ, ਫਿਰ ਵੀ ਅਸੀਂ ਹੌਸਲਾ ਜਿਹੜਾ ਉਹ ਨਹੀਂ ਹਾਰਦੇ। ਤੁਹਾਡੇ ਲਈ ਅਸੀਂ ਹਮੇਸ਼ਾ ਜਿਹੜਾ ਉਹ ਹਾਜ਼ਰ ਹਾਂ। ਤੁਸੀਂ ਕਦੋਂ ਵੀ ਸਾਨੂੰ ਸੰਪਰਕ ਕਰ ਸਕਦੇ ਹੋ। ਮੇਰਾ ਮੇਨ ਨੰਬਰ ਆ 99159 6169, 77801 72883, ਇਹ ਮੇਰਾ ਸਟੋਰ ਦਾ ਨੰਬਰ ਹੈ ਤੇ WhatsApp message ਜਿਹੜਾ ਕਰਕੇ ਪੁੱਛ ਸਕਦੇ ਹੋ। ਐਸਪੀ ਸਪਲੀਮੈਂਟਸ ਪਾਤੜਾਂ ਦੇ ਨਾਂ ਤੇ YouTube page, YouTube ਦਾ ਚੈਨਲ, Instagram ਦਾ ਪੇਜ, Facebook page, ਇਹ ਜਿਹੜੇ ਸਾਡੇ ਬਣੇ ਹੋਏ ਆ, ਇਹ ਤੇ ਵੀ ਤੁਸੀਂ ਸਾਨੂੰ ਜਿਹੜਾ ਮੈਸੇਜ ਉਹ ਸਾਨੂੰ ਕਰ ਸਕਦੇ ਹੋ ਤੇ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਉਹ ਮਦਦ ਉਹ ਤੁਹਾਨੂੰ ਮਿਲੂਗੀ। ਤੇ ਧੰਨਵਾਦ। ਤੇ ਤੁਸੀਂ ਸਾਡੇ ਜਿਹੜਾ ਸਪਲੀਮੈਂਟ ਦਾ ਰਿਵਿਊ ਜਿਹੜਾ ਉਹ ਕਰ ਸਕਦੇ ਹੋ, ਦੇਖ ਸਕਦੇ ਹੋ। ਧੰਨਵਾਦ ਜੀ।